ਪਾਸੇ ਵਾਲੇ ਗੁਆਂਢੀ ਜ਼ਰੂਰ ਆਏ, ਪਰ ਉਦੋਂ ਤੱਕ ਗਲਾ ਰੇਤ ਕੇ ਜਿਹੜੇ ਕਹੀਏ ਕਿ ਰਵੀ ਭੱਜ ਚੁੱਕਾ ਸੀ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman. ਜਿੱਥੇ ਸਰਵਣ ਪੁੱਤ ਵਰਗੇ ਅ, ਚੰਗੇ ਬੀਬੇ ਮੁੰਡਿਆਂ ਦੀ ਸਾਡੇ ਕੋਲ ਅ, ਉਦਾਹਰਣ ਹੈ, ਉੱਥੇ ਅਜਿਹੀ ਖਬਰਾਂ ਦੇਣ ਲੱਗੇ ਇੱਕ ਵਾਰੀ ਦਿਲ ਘਬਰਾ ਜਾਂਦਾ ਹੈ, ਡਰ ਜਾਂਦਾ ਹੈ ਕਿ ਰਿਸ਼ਤੇ ਪਾਣੀ ਨਾਲੋਂ ਵੀ ਪਤਲੇ ਪੈ ਗਏ ਆ ਜਾਂ ਇਹਨਾਂ ਦੇ ਅੰਦਰ ਕਿਸੇ ਮਾਨਸਿਕ ਰੋਗ ਦਾ ਅਸਰ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ ਕਿ ਜਿਹੜੇ ਪੁੱਤ ਦੁੱਧਾਂ ਨਾਲ ਪਾਲੇ ਸੀ ਉਹ ਆਪਣੀ ਮਾਂ ਦੇ ਖੂਨ ਦੇ ਪਿਆਸੇ ਕਿਵੇਂ ਬਣ ਗਏ।
ਅੱਜ ਦੇ ਇਸ ਦੌਰ ਦੇ ਵਿੱਚ ਰਿਸ਼ਤਿਆਂ ਦੀ ਕੋਈ ਅਹਿਮੀਅਤ ਨਹੀਂ ਰਹਿ ਗਈ। ਹਰ ਰੋਜ਼ ਰਿਸ਼ਤਿਆਂ ਨੂੰ ਤਾਰ-ਤਾਰ ਕਰਕੇ ਰੱਖ ਦੇਣ ਵਾਲੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਕੁਰੂਕਸ਼ੇਤਰ ਦੇ ਲਾਡਵਾ ਤੋਂ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਰੌਂਗਟੇ ਖੜੇ ਹੋ ਗਏ। ਇੱਕ ਨਾਬਾਲਗ ਪੁੱਤਰ ਨੇ ਆਪਣੀ ਹੀ ਮਾਂ ਦੇ ਸਿਰ ਦੇ ਉੱਤੇ ਕੁਹਾੜੀ ਦੇ ਨਾਲ ਵਾਰ ਕਰਕੇ ਬੇਰਹਿਮੀ ਦੇ ਨਾਲ ਉਸ ਦਾ ਕਤਲ ਕਰ ਦਿੱਤਾ। ਜਾਣਕਾਰੀ ਅਨੁਸਾਰ ਔਰਤ ਤਲਾਕਸ਼ੁਦਾ ਸੀ ਅਤੇ ਇਕੱਲੀ ਰਹਿ ਰਹੀ ਸੀ। ਮੁਲਜ਼ਮ ਪੁੱਤਰ ਕਤਲ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਅਨੁਸਾਰ ਮ੍ਰਿਤਕ ਔਰਤ ਦੀ ਪਛਾਣ ਪੰਤਾਲੀ ਸਾਲਾ ਮੁਕੇਸ਼ ਵਜੋਂ ਹੋਈ ਹੈ। ਮੁਲਜ਼ਮ ਪੁੱਤ ਕਿਸ਼ੋਰ ਆਪਣੇ ਪਿਤਾ ਦੇ ਨਾਲ ਰਹਿੰਦਾ ਸੀ। ਫੋਰੈਂਸਿਕ ਟੀਮਾਂ ਹਾਲਾਂਕਿ ਮੌਕੇ ਦੇ ਉੱਤੇ ਪਹੁੰਚੀਆਂ, ਜਿਨ੍ਹਾਂ ਦੇ ਵੱਲੋਂ ਨਮੂਨੇ ਇਕੱਠੇ ਕੀਤੇ ਗਏ। ਉਧਰ ਦੂਜੇ ਪਾਸੇ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਅਤੇ ਮੁਲਜ਼ਮ ਪੁੱਤ ਦੀ ਭਾਲ ਕਰ ਰਹੀ ਹੈ।
इक्कीस दस दो हज़ार पच्चीस को सूचना मिली थी कि गांव डूडा में एक महिला को कुल्हाड़ी से चोटें मार दी है। जो यह सूचना पाकर पुलिस मौके पर पहुंची है पहुंची थी। जो घायल महिला अ, मुकेश को इलाज के लिए वहाँ सी एच सी लाडवा में दाखिल कराया गया, जिसकी इलाज के दौरान मौत हो गई थी। जिसका जिस बारे पता चला है भी है उस महिला की हत्या उसके बेटे आर्यन ने की है। जो महिला को एल एन जे पी कुरुक्षेत्र में दाखिल कराया गया है, जिसका आज पोस्टमार्टम हुआ है। जिसकी
उसको जो नाबालिग लड़का था, नाबालिग है ना, उसको अरेस्ट कर लिया कि अभिरक्षा में लिया?
हाँ जी, हाँ जी। नहीं, अभी नहीं किया जी, अभी नहीं किया।
फरार है जो?
हाँ, फरार है।
ਦੂਜੇ ਪਾਸੇ ਦੀਵਾਲੀ ਦੀ ਸਵੇਰ ਚੰਡੀਗੜ੍ਹ ਦੇ ਸੈਕਟਰ ਚਾਲੀ ਦੇ ਵਿੱਚ ਹੋਏ ਕਤਲ ਨੇ ਸਨਸਨੀ ਮਚਾ ਦਿੱਤੀ। ਇੱਕ ਨੌਜਵਾਨ ਨੇ ਆਪਣੀ ਮਾਂ ਦਾ ਚਾਕੂ ਦੇ ਨਾਲ ਗਲਾ ਵੱਢ ਦਿੱਤਾ। ਮੁਲਜ਼ਮ ਦੀ ਪਛਾਣ ਰਵਿੰਦਰ ਸਿੰਘ ਨੇਗੀ ਵਾਸੀ ਸੈਕਟਰ ਚਾਲੀ ਵਜੋਂ ਹੋਈ। ਰਵਿੰਦਰ ਨੇਗੀ ਨੇ ਵੀਹ ਅਕਤੂਬਰ ਨੂੰ ਸਵੇਰੇ ਸੱਤ ਵਜੇ ਦੇ ਕਰੀਬ ਆਪਣੇ ਘਰ ਦੇ ਵਿੱਚ ਮਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਉਸ ਦੀ ਮਾਂ ਤੜਫਦੀ ਰਹੀ, ਪਰ ਉਹ ਮੌਕੇ ਤੋਂ ਫਰਾਰ ਹੋ ਗਿਆ। ਸ਼ੋਰ ਸੁਣ ਕੇ ਗੁਆਂਢ ਦੇ ਵਿੱਚ ਰਹਿੰਦੇ ਆਕਾਸ਼ ਬੈਂਸ ਨੇ ਤੁਰੰਤ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ। ਪੁਲਿਸ ਨੇ ਖੂਨ ਦੇ ਨਾਲ ਲਥਪਥ ਔਰਤ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਥਾਣਾ ਸੈਕਟਰ ਉਨਤਾਲੀ ਦੀ ਪੁਲਿਸ ਨੇ ਇਸ ਸੰਬੰਧੀ ਕਾਰਵਾਈ ਕਰਦਿਆਂ ਮੁਲਜ਼ਮ ਰਵਿੰਦਰ ਨੇਗੀ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਤਾਂ ਅਦਾਲਤ ਨੇ ਉਸ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਪੁਲਿਸ ਦੇ ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮੁਲਜ਼ਮ ਪੰਜਾਬ ਯੂਨੀਵਰਸਿਟੀ ਦੇ ਵਿੱਚ ਬਤੌਰ ਸਹਾਇਕ ਵਜੋਂ ਤਾਇਨਾਤ ਹੈ।
ਥਾਣਾ ਸੈਕਟਰ ਉਨਤਾਲੀ ਦੀ ਪੁਲਿਸ ਨੇ ਇਸ ਮਾਮਲੇ ਸੰਬੰਧੀ ਜਾਂਚ ਵਿੱਢ ਦਿੱਤੀ ਹੈ।
बेसिकली हमें सुबह सुबह इंफॉर्मेशन यहाँ मिली थी कि मर्डर कर दिया बेटे ने अपनी माता का। सो सुशीला नाम की लेडी है, सीनियर सिटीजन है, वो इकट्ठे रहते थे। जो बेटा था वो डिजर्टर था, अपनी वाइफ उसको छोड़ के चली गई, चली गई, इन the sense के सेपरेट रह रहे थे। सो नौकरी भी कर रहा था, लेकिन उसमें हमने अभी प्राइमरी स्टेज पे है, बॉडी को हमने रुकवाया, सी एफ एस एल की और सारी जितनी भी प्राइमरी इन्वेस्टिगेशन है वो कंप्लीट कर रहे हैं और बेटे को जो यहाँ से एब्सकॉन्ड कर गया था उस समय उसको नैब करने की कोशिश कर रहे हैं।
तो आगे क्या अपडेट है, क्या लोकेशन ट्रेस हुई है या
Basically everything we are following and टीमें भी हमारी वहाँ डिस्पैच हो चुकी हैं। देखते हैं।
तो कुछ कुछ जानकारी भी क्या बेसिकली क्या कारण रहा है ये?
बेसिकली ये तो प्राइमरी में हमें बता रहे हैं, लेकिन हमारे पास अभी डॉक्यूमेंट नहीं है कि वो थोड़ा सा मेंटली फ्रस्ट्रेटेड था, तो उसके लिए भी और जैसे जैसे भी इन्वेस्टिगेशन आगे चलेगी then पता चलेगा कि what was.
ਇਹ ਸਿਰਫ ਇੱਕ ਪਹਿਲਾ ਮਾਮਲਾ ਨਹੀਂ ਜਿੱਥੇ ਰਿਸ਼ਤਿਆਂ ਦਾ ਕਤਲ ਕੀਤਾ ਗਿਆ ਹੋਵੇ। ਅਨੇਕਾਂ ਹੀ ਮਾਮਲੇ ਅਜਿਹੇ ਹਰ ਰੋਜ਼ ਸਾਹਮਣੇ ਆਉਂਦੇ ਰਹਿੰਦੇ ਨੇ, ਜਿੱਥੇ ਕਦੇ ਪਤਨੀ ਨੇ ਪੁੱਤ ਦਾ ਤੇ ਕਦੇ ਪੁੱਤ ਨੇ ਮਾਂ ਦਾ ਜਾਂ ਪਿਤਾ ਦਾ ਕਤਲ ਕਰ ਦਿੱਤਾ ਹੋਵੇ। ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲੋਕਾਂ ਦੇ ਵਿੱਚ ਸਬਰ ਮੁੱਕਦਾ ਜਾ ਰਿਹਾ ਹੈ। ਬਿਊਰੋ ਰਿਪੋਰਟ, Rozana Spokesman ਟੀਵੀ।
ਆਏ ਹੋਏ ਮਹਿਮਾਨਾਂ ਨਾਲ ਰਸਮੀ ਤਾਰੁਫ਼ ਕਰਵਾਉਂਦਾ ਹੋਇਆ ਉਹਨਾਂ ਦਾ ਇਸਤਕਬਾਲ ਕਰਾਂਗੇ। ਸਾਡੇ ਨਾਲ ਪ੍ਰੋਫੈਸਰ ਡਾਕਟਰ ਖਰਬੰਦਾ ਜੁੜੇ ਹੈ, ਤੁਹਾਡਾ ਸਵਾਗਤ ਹੈ, ਸਾਬਕਾ ਅਸਿਸਟੈਂਟ ਪ੍ਰੋਫੈਸਰ ਨੇ, ਔਰ ਐਡਵੋਕੇਟ ਕਮਲ ਆਨੰਦ ਜੀ, ਜੀਓ ਆਇਆਂ ਨੂੰ ਤੁਹਾਡਾ ਇਸ ਖਾਸ ਪ੍ਰੋਗਰਾਮ ਦੇ ਅੰਦਰ। ਪ੍ਰੋਫੈਸਰ ਸਾਹਿਬ, ਤੁਹਾਡੇ ਜ਼ਰੀਏ ਜ਼ਰੂਰ ਮੈਂ ਜਾਣਨਾ ਚਾਹੂੰਗਾ ਕਿ ਆਖਰ ਇਹ ਸਮਾਜ ਦੇ ਵਿੱਚ ਆ ਰਹੀ ਤਬਦੀਲੀ ਦੇ ਨਾਲ ਰਿਸ਼ਤਿਆਂ 'ਚ ਹੋਏ ਪੇਤਲੇਪਣ ਦੀ ਨਿਸ਼ਾਨੀ ਹੈ ਜਾਂ ਫਿਰ ਇਹ ਵਿਸ਼ੇਸ਼ ਕਰਕੇ ਕੁਝ ਕੇਸ ਗਾਹੇ ਬਗਾਹੇ ਸਾਨੂੰ ਵੇਖਣ ਨੂੰ ਮਿਲਦੇ ਆ ਜਿੱਥੇ ਬੱਚਿਆਂ ਵੱਲੋਂ ਪਿਤਾ ਦਾ ਕਤਲ ਹੋਵੇ ਜਾਂ ਮਾਂ ਦਾ ਕਤਲ ਹੋਵੇ, ਜਾਂ ਮਤਲਬ ਇਹ ਸਿਲਸਿਲਾ ਵੱਧਦਾ ਜਾ ਰਿਹਾ ਹੈ, ਇਕਨੋਮੀ ਨਾਲ ਜਿਹੜੇ ਇਹ ਮਸਲੇ ਜੁੜਦੇ ਜਾ ਰਹੇ ਆ, ਤੁਹਾਡਾ ਨਜ਼ਰੀਆ ਕੀ ਕਹਿ ਰਿਹਾ ਇਹ ਸਾਰੇ ਪ੍ਰਕਰਨ ਪਿੱਛੇ?
ਨਹੀਂ ਨਵਜੋਤ ਜੀ, ਨਾ ਭਾਰਤ 'ਚ ਰਿਸ਼ਤੇ ਇੰਨੇ ਖਰਾਬ ਹੋ ਰਹੇ, ਨਾ ਹੀ ਇਹ ਇਕਨੋਮਿਕ ਹੈ, ਇਹ ਹੈਗੇ ਮਾਨਸਿਕ ਰੋਗ।
ਹੂੰ
ਭਾਰਤ ਦੇ ਹਰ ਦਸ ਚੋਂ ਇੱਕ ਬੰਦਾ ਮਾਨਸਿਕ ਤੌਰ ਤੇ ਬਿਮਾਰ ਹੈ ਔਰ ਨੱਬੇ ਪ੍ਰਤੀਸ਼ਤ ਮਾਨਸਿਕ ਰੋਗੀਆਂ ਨੂੰ ਇਲਾਜ ਨਹੀਂ ਮਿਲ ਰਿਹਾ।
ਹੂੰ ਹੂੰ
ਇਹ ਹੈ ਅਸਲੀ ਬਿਮਾਰੀ ਦੀ ਜੜ। ਜਿਸਨੇ ਇਹ ਕੰਮ ਕੀਤਾ ਉਹ ਇਸ ਹਾਲਤ 'ਚ ਹੀ ਨਹੀਂ ਹੈ ਕਿ ਉਹਨੂੰ ਇਸ ਗੱਲ ਦੀ ਹੋਂਦ ਹੋਵੇ ਕਿ ਉਹਨੇ ਆ ਕਰ ਦਿੱਤਾ। ਉਹ ਮਾਨਸਿਕ ਤੌਰ ਤੇ ਇੰਨਾ ਕੁ ਬਿਮਾਰ ਹੈ ਕਿ ਉਹਨੂੰ ਇਸ ਗੱਲ ਦੀ ਇੰਨੀ ਸਮਝ ਹੀ ਨਹੀਂ ਹੈ ਕਿ ਉਹਨੇ ਕੀ ਕਰ ਦਿੱਤਾ।
ਹੂੰ
ਇਹ ਸਾਡੀ ਗਲਤੀ ਹੈ, ਸਾਡਾ ਸਿਸਟਮ ਕਮਜ਼ੋਰ ਹੈ, ਸਾਡਾ ਹੈਲਥ ਸੈਕਟਰ। ਇਹ ਜਿਹੜਾ ਮੈਂ ਤੁਹਾਨੂੰ ਆંકੜੇ ਦੇ ਰਿਹਾ, ਇਹ ਪੰਦਰਾਂ ਸੋਲਾਂ ਦੇ ਨੈਸ਼ਨਲ ਮੈਂਟਲ ਹੈਲਥ ਸਰਵੇ ਦੇ ਨੇ, ਇਹ ਦਸ ਸਾਲ ਪੁਰਾਣੇ ਆંકੜੇ ਨੇ, ਹੁਣ ਤਾਂ ਹੋਰ ਵੱਧ ਗਏ।
ਹੂੰ ਹੂੰ
ਇਸ ਕਰਕੇ ਜ਼ਰੂਰਤ ਹੈ ਮਾਨਸਿਕ, ਦੇਖੋ ਜੇ ਬੁਖਾਰ ਚੜ੍ਹਦਾ ਅਸੀਂ ਡਾਕਟਰ ਕੋਲ ਜਾਂਦੇ ਹਾਂ, ਜੇ ਮਾਨਸਿਕ ਤੌਰ ਤੇ ਬਿਮਾਰ ਹੁੰਦੇ ਹਾਂ ਅਸੀਂ ਜਾਂਦੇ ਹੀ ਨਹੀਂ, ਅਸੀਂ ਮੰਨਣ ਨੂੰ ਤਿਆਰ ਨਹੀਂ ਹੁੰਦੇ ਕਿ ਸਾਨੂੰ ਮਾਨਸਿਕ ਬਿਮਾਰੀ ਹੈ, ਸਾਨੂੰ ਐਂਜ਼ਾਈਟੀ ਹੈ, ਸਾਨੂੰ ਡਿਪਰੈਸ਼ਨ ਹੈ, ਸਾਨੂੰ ਬਾਈਪੋਲਰ ਹੈ, ਸਾਨੂੰ ਸੀਜ਼ੋਫਰੇਨੀਆ ਹੈ, ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਹੁੰਦਾ।
ਹੂੰ ਹੂੰ ਹੂੰ
ਔਰ ਦੂਜੀ ਗੱਲ, ਜੇ ਉਹ ਸਾਈਕੈਟ੍ਰਿਸਟ ਕੋਲ ਪਹੁੰਚ ਵੀ ਜਾਂਦਾ ਹੈ ਤੇ ਸਾਡੇ ਸਾਈਕੈਟ੍ਰਿਸਟ ਕੋਲ ਰੋਜ਼ ਦੇ ਦੋ ਸੌ ਮਰੀਜ਼ ਹੈਗੇ ਦੇਖਣ ਨੂੰ, ਉਹ ਦੋ ਸੈਕਿੰਡ ਲਗਾਉਂਦਾ ਇੱਕ ਮਰੀਜ਼ ਨੂੰ, ਦਵਾਈਆਂ ਲਿਖ ਕੇ ਭੇਜ ਦਿੰਦਾ, ਕੋਈ ਕਾਉਂਸਲਿੰਗ ਨਹੀਂ ਕਰ ਪਾ ਰਿਹਾ ਪੂਰੇ ਭਾਰਤ ਵਰਸ਼ 'ਚ, ਚਾਹੇ ਉਹ ਸਰਕਾਰੀ ਪੱਧਰ ਹੈ ਚਾਹੇ
ਹੂੰ ਹੂੰ ਤੇ ਖਰਬੰਦਾ ਸਾਹਿਬ, ਇਹ ਸਿਸਟਮ ਜਿਹੜਾ ਕਹਿੰਦਾ ਹੈ ਕਿ ਤੁਹਾਡੇ ਲਈ ਦੋ ਚੀਜ਼ਾਂ ਤਾਂ ਬਿਲਕੁਲ ਮੁਫਤ ਨੇ, ਚਾਹੇ ਉਹ ਸਿੱਖਿਆ ਤੇ ਉਹ ਸਿਹਤ ਹੈ, ਪਰ ਸਿਹਤ ਸਿਸਟਮ ਇੱਥੇ ਮੈਨੂੰ ਬਿਮਾਰ ਨਜ਼ਰ ਆ ਰਿਹਾ ਤੁਹਾਡੇ ਜਿਹੜੇ ਹਵਾਲਿਆਂ ਤੋਂ।
ਹੰਡਰਡ ਪਰਸੈਂਟ ਬਿਮਾਰ ਹੈ ਜੀ। ਮੈਂ ਤੁਹਾਨੂੰ ਦੱਸ ਰਿਹਾ, ਇੱਕ ਇੱਕ ਸਾਈਕੈਟ੍ਰਿਸਟ ਕੋਲ ਦੋ ਦੋ ਸੌ ਓ ਡੀ ਓਪੀਡੀ ਹੈ ਰੋਜ਼ ਦੀ, ਉਹ ਕਿੰਨਾ ਸਮੇਂ ਦੇ ਪਾਏਗਾ ਇੱਕ ਇਨਸਾਨ ਨੂੰ?
ਹੂੰ ਹੂੰ
ਚਾਹੀਦਾ ਇੱਕ ਘੰਟਾ ਹੈ।
ਹੂੰ
ਇੰਟਰਨੈਸ਼ਨਲ ਸਟੈਂਡਰਡ ਡਬਲਿਊ ਐਚ ਓ ਕਹਿੰਦਾ ਹੈ ਵੀ ਸਾਈਕੈਟਰੀ ਦੇ ਮਰੀਜ਼ ਨੂੰ ਇੱਕ ਘੰਟਾ ਦਿਓ, ਉਹਦੇ ਨਾਲ ਗੱਲਬਾਤ ਕਰੋ, ਉਹਦੀ ਸਾਰੀ ਕਹਾਣੀ ਸੁਣੋ, ਰੂਟ ਦੀ ਜੜ ਤੱਕ ਜਾਓ ਤੇ ਉਹਦੀ ਦਵਾਈਆਂ ਦੇ ਨਾਲ ਨਾਲ ਉਹਦੀ ਕਾਉਂਸਲਿੰਗ ਕਰੋ।
ਹੂੰ ਹੂੰ
ਇਹ ਚੀਜ਼ਾਂ ਮੌਜੂਦ ਹੀ ਨਹੀਂ, ਪੋਸੀਬਲ ਹੀ ਨਹੀਂ। ਡਾਕਟਰ ਕੋਲ ਟਾਈਮ ਹੀ ਇੰਨਾ ਹੈ ਕਿ ਦੋ ਮਿੰਟ 'ਚ ਦਵਾਈਆਂ ਲਿਖਦਾ ਤੇ ਭੇਜ ਦਿੰਦਾ।
ਹੂੰ ਅੱਛਾ ਕਮਲ ਆਨੰਦ ਜੀ, ਦੋ ਮੈਂ ਇੱਕ ਵਾਰੀ ਆਨੰਦ ਸਾਹਿਬ ਨੂੰ ਜ਼ਰੂਰ ਵਿੱਚ ਜੋੜਨਾ ਚਾਹੁੰਦਾ।
ਅਬ ਪਹਿਲੀ ਗੱਲ
ਦੋ ਕੇਸਿਸ ਨੇ, ਇੱਕ ਦੇ ਵਿੱਚ ਬਾਲ ਹੈ ਤੇ ਦੂਸਰੇ ਦੇ ਵਿੱਚ ਬਾਲਗ ਹੈ।
ਜੀ
ਹੁਣ ਕਾਨੂੰਨ ਦੋਹਾਂ ਦੇ ਨਾਲ ਕਿਵੇਂ ਨਜਿੱਠੇਗਾ?
ਅਹ ਕਾਨੂੰਨ ਨੇ ਦੇਖੋ ਕੀ ਹੈ, ਜੇ ਬਾਲਕ ਹੈ ਤਾਂ ਉੱਥੇ ਜੁਵਨਾਈਲ ਜਿਹੜਾ ਹੈ ਉਹ ਜੁਵਨਾਈਲ ਐਕਟ ਲੱਗੇਗਾ ਜੀ, ਠੀਕ ਹੈ।
ਹੂੰ
ਤੇ ਕਿਉਂ ਜੋ ਇਹ ਜਿਹੜਾ ਦੋਨੋਂ ਸਮੱਸਿਆਵਾਂ ਜਾਂ ਜਿਹੜੇ ਦੋਨੋਂ ਕਤਲ ਹੋਏ ਨੇ, ਇਹ ਜਿਹੜੇ ਨੇ ਮਾਨਸਿਕ, ਜਿਵੇਂ ਪ੍ਰੋਫੈਸਰ ਸਾਹਿਬ ਨੇ ਗੱਲ ਕੀਤੀ ਹੈ, ਇਹ ਮਾਨਸਿਕ ਰੋਗੀ, ਇਹ ਮਾਨਸਿਕ ਰੋਗ ਕਾਰਨ ਜਿਹੜੀ ਹੈ ਇਹ ਸਮੱਸਿਆ ਆਈ ਹੈ।
ਹੂੰ
ਪ੍ਰੋਫੈਸਰ ਸਾਹਿਬ ਨੇ ਬੜੀ ਖੂਬਸੂਰਤੀ ਨਾਲ ਦੱਸਿਆ ਕਿ ਇੱਕ ਪਰਸੈਂਟ ਜਿਹੜੇ ਲੋਕ ਨੇ ਉਹ ਮਤਲਬ ਦਸ ਦੇ ਵਿੱਚੋਂ ਇੱਕ ਤਾਂ ਦਸ ਪਰਸੈਂਟ ਜਿਹੜੇ ਲੋਕ ਨੇ ਤਾਂ ਉਹ ਮਾਨਸਿਕ ਰੋਗ ਤੋਂ ਜਿਹੜੇ ਨੇ ਉਹ ਪ੍ਰਭਾਵਿਤ ਹੈ।
ਹੂੰ
ਤੁਸੀਂ ਦੇਖਿਆ ਹੋਊਗਾ ਅਸੀਂ ਸਕੂਲਾਂ ਦੇ ਵਿੱਚ ਜਦੋਂ ਬੱਚੇ ਪੜ੍ਹਦੇ ਆ ਸਾਡੇ, ਤਾਂ ਪਹਿਲਾਂ ਅਸੀਂ ਇਹ ਕੰਸੈਪਟ ਕਦੇ ਨਹੀਂ ਸੁਣਿਆ ਸੀਗਾ ਕਿ ਉਹ ਬੱਚਿਆਂ ਦੇ ਲਈ ਕਹਿਣ ਕਿ ਬੱਚਿਆਂ ਨੂੰ ਕਾਉਂਸਲਰ ਕੋਲੇ ਲੈ ਕੇ ਜਾਇਆ ਜਾਵੇ ਤੇ ਉਹਨਾਂ ਨੂੰ ਸਾਈਕੈਟ੍ਰਿਸਟ ਦੀ ਲੋੜ ਹੈ।
ਹੂੰ
ਕਿਉਂ ਜੋ ਇਹ ਜਿਹੜੀ ਪ੍ਰੋਬਲਮ ਦਿਖਣ ਲੱਗ ਗਈ, ਇਹ ਬਚਪਨ ਤੋਂ ਹੀ ਬੱਚਿਆਂ ਦੇ ਵਿੱਚ ਦਿਖਣ ਲੱਗ ਗਈ।
ਹੂੰ
ਇਹਦੇ ਵਿੱਚ ਮੈਂ ਇੱਕ ਐਡ ਹੋਰ ਕਰਨਾ ਚਾਹੂੰਗਾ। ਕਈ ਵਾਰੀ ਇਸ ਰੋਗ ਨੂੰ ਜਾਂ ਇਸ ਪ੍ਰੋਬਲਮ ਨੂੰ ਅਸੀਂ ਸਮਝਦੇ ਹਾਂ ਕਿ ਇਹ ਜਿਹੜੇ ਇਕਨੋਮਿਕ ਬੇਸਿਸ ਨੇ ਉਹਦੇ ਬੇਸਿਸ ਤੇ ਹੈ ਕਿ ਜਿਹੜਾ ਮਿਡਲ ਕਲਾਸ ਹੈ ਜਾਂ ਉਹ ਹੈ, ਇਸ ਤਰ੍ਹਾਂ ਨਹੀਂ ਹੈ। ਜਿੰਨੀ ਜ਼ਿਆਦਾ ਬੱਚਿਆਂ ਨੂੰ ਐਕਸਪੋਜ਼ਰ ਹੋ ਰਿਹਾ ਹੈ ਇਹ ਪ੍ਰੋਬਲਮ ਉਨੀ ਜ਼ਿਆਦਾ ਆ ਰਹੀ ਹੈ, ਕਿਉਂਕਿ ਅੱਜ ਦੀ ਡੇਟ 'ਚ ਬੱਚੇ ਦੇਖੋਗੇ ਤੁਸੀਂ ਜਾਂ ਕੋਈ ਵੀ, ਉਹਨਾਂ ਕੋਲੇ ਜਿਹੜੀ ਅਵੇਲੇਬਿਲਟੀ ਆਫ ਇਨਫੋਰਮੇਸ਼ਨ ਹੈ, ਅਸੀਂ ਇਨਫੋਰਮੇਸ਼ਨ ਨੂੰ ਕਹਾਂਗੇ ਰੋਂਗ ਇਨਫੋਰਮੇਸ਼ਨ ਤੇ ਰੋਂਗ ਨਰੇਟਿਵ ਨੇ ਜਿਹੜੇ ਉਹ ਅਵੇਲੇਬਲ ਹੋ ਰਹੇ ਨੇ, ਤਾਂ ਉਹ ਜਿਹੜੇ ਆਪਣੇ ਦਿਮਾਗ ਨੂੰ ਜਾਂ ਆਪਣੇ ਮਾਈਂਡ ਨੂੰ ਕਮਾਂਡ ਦੇ ਰਹੇ ਨੇ, ਉਹ ਉਹਨਾਂ ਰੀਲਾਂ ਤੋਂ ਜਾਂ ਉਹ ਚੀਜ਼ਾਂ ਤੋਂ, ਫਿਲਮਾਂ ਨੂੰ ਦੇਖ ਕੇ ਦੇ ਰਹੇ ਨੇ। ਇਹ ਇੱਕ ਬਹੁਤ ਬੜਾ ਸਮੱਸਿਆ ਦਾ ਕਾਰਨ ਇਹ ਵੀ ਹੈ ਕਿ ਜਿਹੜੀਆਂ ਚੀਜ਼ਾਂ ਅਸੀਂ ਸਮਾਜ ਅੱਜ ਦੇਖ ਰਿਹਾ ਹੈ ਔਰ ਉਹਨੂੰ ਆਪਣੇ ਵਿੱਚ ਗ੍ਰਹਿਣ ਕਰ ਰਹੇ ਨੇ ਬੱਚੇ, ਇਹ ਇੱਕ ਪ੍ਰੋਬਲਮ ਦਾ ਬਹੁਤ ਬੜਾ ਹਿੱਸਾ ਹੈ ਜੀ।
ਹੂੰ ਔਰ ਅਨੰਤ ਸਾਹਿਬ, ਗੱਲ ਗੱਲ ਇਹ ਹੈ ਕਿ ਜਿਵੇਂ ਸਿਹਤ ਸਿਸਟਮ ਡਾਕਟਰ ਸਾਹਿਬ ਨੇ ਦੱਸਿਆ ਕਿ ਬਿਮਾਰ ਹੋ ਰਿਹਾ ਹੈ, ਉਹਦੇ ਵਿੱਚ ਗੱਲ ਇਹ ਹੈ ਕਿ ਜਦੋਂ ਕੋਈ ਬੰਦਾ ਕਨਵਿਕਟਡ ਹੋ ਜਾਂਦਾ ਹੈ, ਉਸ ਤੋਂ ਬਾਅਦ ਉਹਦੀ ਨਵੀਂ ਯਾਤਰਾ ਜਿਹੜੀ ਉਹ ਜੇਲ੍ਹ 'ਚ ਸ਼ੁਰੂ ਹੁੰਦੀ ਹੈ।
ਹੂੰ।
ਜੇਲ੍ਹ ਜਿਹਨੂੰ ਸਲਾਖਾਂ ਕਹਿ ਦਿੱਤਾ ਜਾਂਦਾ, ਪਰ ਅਸਲ 'ਚ ਉਹਨਾਂ ਦਾ ਨਾਮ ਸੁਧਾਰ ਘਰ ਹੈ। ਮਤਲਬ ਉਹਨਾਂ ਦੇ ਵਿੱਚ ਸੁਧਾਰ ਦੀ ਬਜਾਏ ਵਿਗਾੜ ਕਈ ਵਾਰੀ ਜ਼ਿਆਦਾ ਨਜ਼ਰ ਆਇਆ। ਇੱਕ ਸਾਡੇ ਮਿੱਤਰ ਨੇ ਕਿ ਉਹ ਜਦੋਂ ਅੰਦਰ ਜਾਂਦੇ ਆ ਤੇ ਉਹ ਪਲੱਸ ਟੂ ਦੇ ਐਗਜ਼ਾਮ ਦੇ ਕੇ ਜਾਂਦੇ ਆ, ਪਰ ਉਹ ਬੀਏ, ਐਮਏ, ਐਮਫਿਲ ਤੇ ਡਾਕਟਰੇਟ ਕਰਕੇ ਬਾਹਰ ਆਉਂਦੇ ਆ ਤੇ ਆ ਕੇ ਕਿਸੇ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਲੱਗ ਜਾਂਦੇ ਆ, ਯਾਨੀ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਆਇਆ। ਇੱਥੇ ਵੀ ਕਾਨੂੰਨ ਨੂੰ ਜਾਂ ਐਡਮਿਨਿਸਟ੍ਰੇਸ਼ਨ ਨੂੰ ਅਜਿਹਾ ਰੋਲ ਨਹੀਂ ਪਲੇ ਕਰਨਾ ਚਾਹੀਦਾ ਕਿ ਅਸੀਂ ਮਤਲਬ ਜਿਹੜਾ ਕੋਈ ਗਲਤ ਰਾਹ ਤੇ ਤੁਰ ਪਿਆ ਤੇ ਉਸ ਨੂੰ ਬਿਲਕੁਲ ਹੀ ਉਹ ਇਦਾਂ ਦਾ ਟਰੀਟ ਨਾ ਕਰਕੇ ਵੀ ਉਹਨੂੰ ਵੀ ਸੁਧਾਰ ਵਾਲੇ ਰਸਤੇ ਤੇ ਲੈ ਕੇ ਆਈਏ, ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਈਏ।
ਤੁਹਾਡੀ ਇਹ ਗੱਲ ਨਵਜੋਤ ਜੀ ਬਹੁਤ ਵਧੀਆ ਗੱਲ ਹੈ, ਪਰ ਇੰਡੀਆ ਦੇ ਵਿੱਚ ਜਿਹੜੀ ਸਮੱਸਿਆ ਹੈ ਜੀ, ਜਿਵੇਂ ਪ੍ਰੋਫੈਸਰ ਸਾਹਿਬ ਨੇ ਗੱਲ ਕੀਤੀ ਹੈ ਕਿ ਅਸੀਂ ਜਿਹੜੀ ਆਪਸ ਚ ਕੰਸਲਟੈਂਸੀ ਨਹੀਂ ਉਹਨਾਂ ਨੂੰ ਦਿੰਦੇ ਸਾਈਕੈਟ੍ਰਿਸਟ ਦੀ ਹੈ, ਕਿਉਂ ਜੋ ਸਮਾਂ ਘੱਟ ਹੈ।
ਹੂੰ
ਸਿਮਿਲਰ ਵਿਦ the jails, ਹੁਣ ਜੇਲ੍ਹ ਜਾਂ ਸੁਧਾਰ ਘਰਾਂ ਦੀ ਅਸੀਂ ਗੱਲ ਤਾਂ ਕਰ ਦੇਵਾਂਗੇ, ਕਿਤਾਬਾਂ ਦੇ ਤੌਰ ਤੇ, ਰਸਮੀ ਤੌਰ ਤੇ ਅਸੀਂ ਇਸ ਤਰ੍ਹਾਂ ਦੇ ਲਾਅ ਵੀ ਬਣਾ ਦਾਂਗੇ, ਪਰ ਉਹ ਲਾਅ ਜਿਹੜੇ ਨੇ ਉਹਨਾਂ ਨੂੰ ਜਦੋਂ ਇੰਪਲੀਮੈਂਟ ਕਰਨ ਦੀ ਵਾਰੀ ਆਉਂਦੀ ਹੈ ਜਾਂ ਉਹਨਾਂ ਦੇ ਲਈ ਇਨਫਰਾਸਟ੍ਰਕਚਰ ਦੀ ਵਾਰੀ ਆਉਂਦੀ ਹੈ, ਤਾਂ ਉਦੋਂ ਸਾਨੂੰ ਬੜੀ ਵੱਡੀ ਸਮੱਸਿਆ ਆਉਂਦੀ ਹੈ।
ਹੂੰ ਹੂੰ ਹੂੰ
ਤੁਸੀਂ ਹਿੰਦੁਸਤਾਨ ਦੇ ਸੁਧਾਰ ਘਰ ਅਸੀਂ ਕਹਿ ਸਕਦੇ ਹਾਂ ਜਾਂ ਜੇਲ੍ਹਾਂ ਕਹਿ ਸਕਦੇ ਹਾਂ, ਉਹਨੇ ਇੱਕ ਬੜੀ ਖੂਬਸੂਰਤ ਐਗਜ਼ਾਮਪਲ ਦਿੱਤੀ ਹੈ ਕਿ ਇੱਕ ਗਿਆ ਕਨਵਿਕਟ ਜਾਂ ਉਹਦੇ ਵਿੱਚ ਪਲੱਸ ਟੂ ਦੇ ਵਿੱਚ ਤੇ ਪ੍ਰੋਫੈਸਰ ਜਾਂ ਪੜ੍ਹ ਲਿਖ ਕੇ ਬਾਹਰ ਆਇਆ।
ਹੂੰ
ਪਰ ਜੇ ਤੁਸੀਂ ਨੜਿਨਵੇਂ ਪੁਆਇੰਟ ਨੜਿਨਵੇਂ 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 ਦੀ ਗੱਲ ਕਰੋਗੇ ਤਾਂ ਅੱਜ ਦੀ ਡੇਟ 'ਚ ਇਹ ਕਿਹਾ ਜਾਂਦਾ ਹੈ ਕਿ ਜਦੋਂ ਵੀ ਕੋਈ ਸੁਧਾਰ ਘਰ ਦੇ ਵਿੱਚ ਜਾਊਗਾ ਤਾਂ ਉਸ ਸੁਧਾਰ ਘਰ ਦੇ ਵਿੱਚੋਂ ਸੁਧਰਨ ਦੀ ਜਗ੍ਹਾ ਉਹ ਦੂਜੀ ਟ੍ਰੇਨਿੰਗ ਵੱਧ ਲੈ ਕੇ ਆਊਗਾ, ਉਹ ਆਪਣੇ ਕਨੈਕਸ਼ਨ ਬਣਾ ਕੇ ਆਊਗਾ, ਉਹ ਆਪਣਾ ਇਹ ਸਿਸਟਮ ਬਣਾ ਕੇ ਆਊਗਾ ਕਿ ਉਹਨੂੰ ਦੁਬਾਰਾ ਜਿਹੜੀ ਹੈ ਉੱਥੇ ਜਾਣ ਦੀ ਨੌਬਤ ਨਾ ਪਵੇ ਤੇ ਉਹ ਜਿਹੜਾ ਕ੍ਰਾਈਮ ਦੇ ਨਵੇਂ ਰਸਤੇ ਸਿੱਖ ਕੇ ਆਊਗਾ।
ਹੂੰ ਜੀ। ਅੱਛਾ, ਇਹਦੇ ਵਿੱਚ ਨਾ ਅ, ਆਨੰਦ ਸਾਹਿਬ, ਅ, ਜਿਹੜੇ ਲੀਡਰਸ਼ਿਪ ਸਕਿੱਲ ਬਹੁਤ ਮੈਟਰ ਕਰਦੇ ਆ, ਜਿਹੜੀ ਮੈਂ ਉਦਾਹਰਨ ਦਿੱਤੀ ਹੈ, ਮੈਂ ਗੱਲ ਮੁਕੰਮਲ ਕਰਕੇ ਅੱਗੇ ਵਧੂੰਗਾ। ਉਹਦੇ ਵਿੱਚ ਇਹ ਸੀਗਾ ਕਿ ਉਹਨਾਂ ਨੂੰ ਅੰਦਰ ਆਫੀਸਰ ਇੰਨੇ ਚੰਗੇ ਮਿਲੇ ਜਿਨ੍ਹਾਂ ਨੇ ਉਹਨਾਂ ਨੂੰ ਇੱਕ ਸਹੀ ਦਿਸ਼ਾ ਦਿੱਤੀ। ਜੇਕਰ ਉਹਨਾਂ ਨੂੰ ਉਹ ਟਰੀਟਮੈਂਟ ਨਾ ਮਿਲਦਾ, ਹੋ ਸਕਦਾ ਹੈ ਕਿ ਉਹ ਜਿਹੜੇ ਮਰਡਰ ਦੇ ਵਿੱਚ ਕਨਵਿਕਟ ਹੋ ਕੇ ਅੰਦਰ ਜਾਂਦੇ ਆ, ਤਾਂ ਉਹ ਹੋਰ ਆ ਕੇ ਬਾਹਰ ਉਸ ਰਾਹ ਦੇ ਉੱਤੇ ਤੁਰ ਕੇ ਸ਼ਾਇਦ ਕਿਸੇ ਵੱਡੇ ਗੈਂਗ ਦੇ ਵਿੱਚ ਜਾਂ ਗੈਂਗਸਟਰ ਨਾ ਕਿਤੇ ਐਸਟੈਬਲਿਸ਼ ਹੋ ਜਾਂਦੇ। ਪਰ ਅੱਜ ਉਹ ਸਮਾਜ ਨੂੰ ਸੇਧ ਦੇ ਰਹੇ ਆ ਔਰ ਉਹ ਅ, ਕਦੇ ਇਸ ਬਾਰੇ ਗੱਲ ਵੀ ਨਹੀਂ ਕਰਦੇ ਕਿ ਮੈਂ ਕਦੇ ਇੰਟਰਵਿਊ ਕਰਾਂ, ਤਾਂ ਜੋ ਕਿ ਜਿਹੜੇ ਕੋਈ ਪੜ੍ਹਨ ਵਾਲੇ ਬੱਚੇ ਆ ਉਹ ਕਦੇ ਇਸ ਤਰੀਕੇ ਨਾਲ ਵੀ ਸੋਚਣ। ਖੈਰ ਖਰਬੰਦਾ ਸਾਹਿਬ, ਜਿਵੇਂ ਤੁਸੀਂ ਉਦਾਹਰਨ ਇਹ ਦਿੱਤੀ ਕਿ ਇੱਕ ਡਾਕਟਰ ਕੋਲੇ ਦੋ ਦੋ ਤਿੰਨ ਤਿੰਨ ਸੌ ਪੇਸ਼ੈਂਟ ਆ ਜਾਂਦਾ, ਕੀ ਡਾਕਟਰਸ ਨੇ ਵੀ ਕਰਿਆਨਾ ਸਟੋਰ ਵਾਲਾ ਕੰਮ ਕਰ ਲਿਆ ਕਿ ਜਿਹੜਾ ਗਾਹਕ ਆ ਗਿਆ ਮੋੜਨਾ ਨਹੀਂ, ਤੁਹਾਨੂੰ ਦਾਲ ਸਬਜ਼ੀ ਭਾਜੀ ਸਭ ਕੁਝ ਦੇ ਕੇ ਤੋਰਾਂਗੇ, ਬਹਿ ਜਾਓ ਤੇ ਟਾਈਮ ਦੇਣਾ ਨਹੀਂ, ਕਿਉਂਕਿ ਪਤਾ ਲੱਗ ਰਿਹਾ ਕਿ ਦੋ ਸੌ ਪੰਜ ਸੌ ਤਾਂ ਵੱਟਦੇ ਪਿਆ ਤੇ ਜਿਹੜੀ ਦਵਾਈ ਦੇਣੀ ਆ ਜਿਹੜੀ ਅੰਦਰ ਜਿਹਦੇ ਕੋਲ ਫਾਰਮੇਸੀ ਆ ਉਹ ਚੋਂ ਵੀ ਪੈਸੇ ਬਣਨੇ ਆ। ਅਜਿਹਾ ਕੰਮ ਨਾ ਕਰਕੇ ਦੋ ਸੌ ਦੀ ਬਜਾਏ ਜੇ ਵੀਹ ਉਹ ਚੱਜ ਨਾਲ ਦੇਖ ਲਏ ਜਾਣ ਤੇ ਉਹਨਾਂ ਦਾ ਵੀ ਘਰ ਪੂਰਾ ਚੱਲਦਾ ਰਹੂਗਾ ਤੇ ਲੋਕਾਂ ਦਾ ਵੀ ਕੋਈ ਬੇੜੀ ਬੰਨੇ ਲੱਗ ਜਾਵੇਗੀ।
ਨਹੀਂ ਨਵਜੋਤ ਜੀ, ਇਹ ਗੱਲ ਨਹੀਂ ਹੈਗੀ। ਇਹ ਪੇਸ਼ੈਂਟ ਔਰ ਡਾਕਟਰ ਦਾ ਰੇਸ਼ੀਓ ਖਰਾਬ ਹੈ, ਚਾਹੇ ਉਹ ਸਰਕਾਰੀ ਸੈਕਟਰ ਹੈ, ਚਾਹੇ ਉਹ ਪ੍ਰਾਈਵੇਟ ਸੈਕਟਰ।
ਹੂੰ ਹੂੰ
ਜੇ ਹੁਣ ਤੁਸੀਂ ਸਰਕਾਰੀ ਸੈਕਟਰਸ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ, ਸਾਈਕੈਟ੍ਰਿਸਟ ਦਾ ਨੰਬਰ ਪੂਰੇ ਭਾਰਤ 'ਚ ਇੰਨਾ ਘੱਟ ਹੈ, ਮਰੀਜ਼ ਹੈਗੇ ਬਹੁਤ ਜ਼ਿਆਦਾ।
ਹੂੰ ਹੂੰ
ਤੁਸੀਂ ਦੇਖੋ ਨਾ, ਦਸ ਤੋਂ ਇੱਕ, ਇਹਦਾ ਮਤਲਬ ਤੁਸੀਂ ਅੰਦਾਜ਼ਾ ਅੰਕੜਾ ਦਾ ਲਾਓ ਨਾ ਕਿੱਥੇ ਹੈ।
ਹੂੰ
ਇੱਕ ਸੌ ਚਾਲੀ ਕਰੋੜ ਦਾ ਦਸ ਪਰਸੈਂਟ,
ਦਸ ਪਰਸੈਂਟ।
ਠੀਕ ਹੈ। ਇੰਨੇ ਲੋਕ ਬਿਮਾਰ ਨੇ, ਸਾਈਕੈਟ੍ਰਿਸਟ ਦਾ ਕਰੋੜ ਵੀ ਨਹੀਂ ਹੈਗੇ ਪੂਰੇ ਭਾਰਤ।
ਇਹਦਾ ਮਤਲਬ ਇਹ ਇਹ ਵੀ ਇਹ ਵੀ ਹੈ ਕਿ ਇਸ ਵਾਲੇ ਪਾਸੇ ਨਾ ਜਾਣ ਦਾ ਬੱਚਿਆਂ ਦਾ ਕਾਰਨ ਹੈ ਮੈਡੀਕਲ ਸਾਇੰਸ ਸਟੱਡੀ ਜਿਹੜੀ ਆ ਉਹ ਉਹ ਮਹਿੰਗਾ ਹੋਣਾ ਤੇ ਦੂਸਰਾ ਓਵਰਨਾਈਟ ਅਮੀਰ ਹੋਣ ਕਰਕੇ ਬਾਹਰ ਪ੍ਰਵਾਸ ਦਾ ਰੁਝਾਨ ਜ਼ਿਆਦਾ ਵੱਧ ਜਾਣਾ।
ਬਿਲਕੁਲ ਹੀ, ਬੜਾ ਕੁਝ ਹੈ। ਦੇਖੋ, ਐਮਬੀਬੀਐਸ ਹੀ ਮਹਿੰਗੀ ਹੋ ਗਈ, ਕਰੋੜਾਂ ਰੁਪਏ ਚ ਪੜ੍ਹਾਈ ਹੋ ਚੁੱਕੀ ਹੈ।
ਹੂੰ
ਸਰਕਾਰੀ ਕਾਲਜ ਗਿਣਤੀ ਦੇ ਨੇ, ਜੇ ਤਾਂ ਉੱਥੇ ਕਿਸਮਤ ਨਾਲ ਸੀਟ ਆ ਗਈ ਤਾਂ ਠੀਕ ਹੈ, ਜੇ ਨਾ ਆਈ, ਜੇ ਪ੍ਰਾਈਵੇਟ ਕਾਲਜਾਂ 'ਚ ਜਾਣਾ ਪੈ ਗਿਆ ਤਾਂ ਕਰੋੜਾਂ 'ਚ ਫੀਸ ਹੈ, ਹਰ ਕੋਈ ਇਹਨੂੰ ਅਫੋਰਡ ਨਹੀਂ ਕਰ ਸਕਦਾ।
ਹੂੰ ਹੂੰ
ਤੇ ਕੋਈ ਸਾਈਂ ਸੱਤੇ ਸਾਈਂ 'ਚ ਇੱਕ ਐਮਬੀਬੀਐਸ ਕਾਲਜ ਹੈ ਜਿਹੜਾ ਕਿ ਫ੍ਰੀ ਐਜੂਕੇਸ਼ਨ ਦਿੰਦਾ, ਔਰ ਉੱਥੇ ਪੁੱਟਾ ਭਾਰਤੀ ਦੀ ਗੱਲ ਕਰ ਰਿਹਾ ਮੈਂ।
ਹੂੰ ਹੂੰ
ਇਹੋ ਜਿਹੇ ਲੋਕਾਂ ਨੂੰ ਕੰਮ ਆਉਣ ਦੀ ਲੋੜ ਹੈ। ਦੇਖੋ, ਜਿਹੜੇ ਸੀ ਐਸ ਆਰ ਫੰਡ ਨੇ ਵੱਡੇ ਵੱਡੇ, ਅਡਾਨੀ ਅੰਬਾਨੀ ਤੋਂ ਐਕਸਪੈਕਟ ਕਰਨਾ ਚਾਹੀਦਾ ਹੈ ਕਿ ਉਹ ਇਸ ਪਾਸੇ ਆਪਣੇ ਸੀ ਐਸ ਆਰ ਫੰਡ ਲਾਉਣ, ਅਰਬਾਂ ਰੁਪਏ ਮੈਡੀਕਲ ਐਜੂਕੇਸ਼ਨ 'ਚ ਫ੍ਰੀ ਦੇਣ, ਤਾਂ ਕਿ ਦੇਸ਼ ਦਾ ਜਿਹੜਾ ਮੈਡੀਕਲ ਢਾਂਚਾ ਹੈ ਉਹ ਬਹੁਤ ਜ਼ਿਆਦਾ ਇਹਨੂੰ ਹਲੇ ਅਪਗ੍ਰੇਡ ਕਰਨ ਦੀ ਲੋੜ ਹੈ।
ਹੂੰ ਹੂੰ ਬਿਲਕੁਲ ਜੀ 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 ਹੂੰ
ਦੂਜੀ ਗੱਲ, ਸਾਈਕਲ ਕੋਲ ਕੋਈ ਜਾ ਕੇ ਰਾਜੀ ਨਹੀਂ, ਲੋਕ ਫੈਮਿਲੀ ਵੀ ਨਹੀਂ ਮੰਨਦੀ ਤੇ ਨਾ ਹੀ ਬੰਦਾ ਮੰਨਦਾ, ਮਰੀਜ਼ ਵੀ ਨਹੀਂ ਮੰਨਦਾ, ਫੈਮਿਲੀ ਵੀ ਨਹੀਂ ਮੰਨਦੀ। ਫੈਮਿਲੀ ਨੂੰ ਚਾਹੀਦਾ ਕਿ ਇੱਕ ਦੂਜੀ ਗੱਲ, ਇੱਕ ਐਕਸਪਲੋਇਟੇਸ਼ਨ ਬੜੀ ਹੈ ਪ੍ਰਾਈਵੇਟ ਸੈਕਟਰ 'ਚ। ਜਿਹੜੇ ਡਰੱਗ ਡੀ ਐਡਿਕਸ਼ਨ ਸੈਂਟਰ ਖੁੱਲ੍ਹੇ ਸੀ, ਉਹ ਵੀ ਕੁਝ ਕੰਮ ਨਹੀਂ ਕਰਦੇ। ਉਹ ਸਰਕਾਰ ਦੀਆਂ ਮਾਨਤਾ ਪ੍ਰਾਪਤ ਦਵਾਈਆਂ ਦੇ ਕੇ ਤੇ ਆਪਣਾ ਉੱਲੂ ਸਿੱਧਾ ਕਰਦੇ ਨੇ। ਸੋ ਹਿੰਦੁਸਤਾਨ 'ਚ ਗੱਲ ਇਹ ਹੈ ਵੀ ਹਲੇ ਬਹੁਤ ਜ਼ਿਆਦਾ ਇੰਪਰੂਵਮੈਂਟ ਦੀ ਲੋੜ ਹੈ। ਅਸੀਂ ਡਿਵੈਲਪ ਨੇਸ਼ਨ ਦੇ ਗੱਲ ਕਰਨੇ ਆ, ਅਸੀਂ ਵਰਲਡ ਦੀ ਪੰਜਵੇਂ ਪਾਵਰ ਹੋਣ ਦੀ ਗੱਲ ਕਰਨੇ ਆ, ਲੇਕਿਨ ਬੇਸਿਕ ਹੈਲਥ ਔਰ ਐਜੂਕੇਸ਼ਨ ਹਲੇ ਦੋਨੋਂ ਹੀ ਸਿਸਟਮ ਬਹੁਤ ਜ਼ਿਆਦਾ ਇੰਪਰੂਵਮੈਂਟ ਦੀ ਲੋੜ।
ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਔਰ ਆਨੰਦ ਸਾਹਿਬ, ਇੱਕ ਗੱਲ ਹੋਰ ਬੜੀ ਜ਼ਰੂਰੀ ਹੈ ਕਿ ਜਦੋਂ ਇਹ ਇਹ ਕ੍ਰਾਈਮ ਹੋ ਗਿਆ, ਉਦੋਂ ਤਾਂ ਕਾਨੂੰਨ ਨੇ ਆਪਣਾ ਉਹੀ ਕੰਮ ਕਰਨਾ ਜੋ ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ। ਭਾਵੇਂ ਕਿ ਜਿਵੇਂ ਪ੍ਰੋਫੈਸਰ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੇ ਡਾਕਟਰ ਘੱਟ ਹੈ, ਰੇਸ਼ੋ ਸਾਡੇ ਕੋਲੇ ਬਹੁਤ ਡਾਊਨ ਚਲੀ ਗਈ ਹੈ, ਪਰ ਫਿਰ ਵੀ ਜੇਕਰ ਇਸ ਤਰੀਕੇ ਦਾ ਇਸ ਨੂੰ ਬੈਲੈਂਸ ਕਰ ਲਿਆ ਜਾਵੇ, ਜੇਲ੍ਹਾਂ ਦੇ ਵਿੱਚ ਅਜਿਹਾ ਸਿਸਟਮ ਇਹਨਾਂ ਬੱਚਿਆਂ ਨੂੰ ਜਿਹੜੇ ਨਾਬਾਲਗ ਨੇ ਉਹਨਾਂ ਨੂੰ ਦੇਣ ਦੀ ਮੈਨੂੰ ਲੱਗਦਾ ਕਿ ਇੱਕ ਜ਼ਰੂਰਤ ਖਾਸ ਤੌਰ ਤੇ ਇੱਕ ਇਦਾਂ ਦੇ ਬਣਾਉਣਾ ਚਾਹੀਦਾ ਹੈ ਕਿ ਉਹਨਾਂ ਨੂੰ ਅੰਦਰ ਵਿਸ਼ੇਸ਼ ਜਿਹੜੀ ਹੈ ਟ੍ਰੇਨਿੰਗ ਦਿੱਤੀ ਜਾਵੇ, ਤਾਂ ਜੋ ਕਿ ਉਹ ਬਾਹਰ ਆ ਕੇ ਜਿਹੜਾ ਹੈ ਘੱਟੋ ਘੱਟ ਮੁੜ ਤੋਂ ਅਜਿਹੇ ਰਾਹ ਦੇ ਉੱਤੇ ਨਾ ਤੁਰਨ।
ਤੁਹਾਨੂੰ ਨਾ ਧਾਲੀਵਾਲ ਸਾਹਿਬ, ਜਦੋਂ ਪਹਿਲਾਂ ਆਪਾਂ ਗੱਲ ਕਰ ਰਹੇ ਸੀ, ਤੁਹਾਨੂੰ ਗੱਲ ਕੀਤੀ ਕਿ ਲੀਡਰਸ਼ਿਪ ਜਿਹੜੀ ਹੈ ਕਿ ਇੱਕ ਪੁਲਿਸ ਵਾਲੇ ਅੱਛੇ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਉਹਨਾਂ ਦੀ ਜ਼ਿੰਦਗੀ ਨੂੰ ਬਦਲ ਦਿੱਤਾ।
ਹੂੰ ਜੀ।
ਜਿਹੜੀ ਲੀਡਰਸ਼ਿਪ ਹੈ ਨਾ ਜੀ, ਲੀਡਰਸ਼ਿਪ ਦੀ ਘਾਟ ਹੀ ਸਾਡੇ ਦੇਸ਼ ਨੂੰ ਡਿਫਰੈਂਟ ਡਾਇਰੈਕਸ਼ਨ 'ਚ ਲੈ ਕੇ ਜਾ ਰਹੀ ਹੈ।
ਹੂੰ
ਜੇ ਸਾਨੂੰ ਇੱਕ ਲੋਕ ਜਿਹੜੇ ਨੇ, ਨਾਗਰਿਕ, ਆਮ ਨਾਗਰਿਕ ਹੈ ਜਾਂ ਕਾਮਨ ਮੈਨ ਹੈ, ਉਹਨੂੰ ਇੱਕ ਡਾਇਰੈਕਸ਼ਨ ਚਾਹੀਦੀ ਹੈ ਆਪਣੀ ਐਨਰਜੀ ਨੂੰ ਚੈਨਲਾਈਜ਼ ਕਰਨ ਦੇ ਲਈ।
ਜੀ।
ਜੇ ਲੀਡਰਸ਼ਿਪ ਸਾਨੂੰ ਇੱਕ ਸਹੀ ਡਾਇਰੈਕਸ਼ਨ ਦਿੰਦੀ ਹੈ, ਦੇਖੋ ਇੰਸਟੀਟਿਊਸ਼ਨਸ ਬਹੁਤ ਨੇ, ਅਸੀਂ ਇੱਕ ਇੰਸਟੀਟਿਊਸ਼ਨ ਨੂੰ ਨਹੀਂ ਠੀਕ ਕਰ ਸਕਦੇ। ਜੇ ਅਸੀਂ ਸੋਚੀਏ ਕਿ ਸੁਧਾਰ ਘਰਾਂ ਨੂੰ ਅਸੀਂ ਠੀਕ ਕਰ ਦਾਂਗੇ, ਐਜੂਕੇਸ਼ਨ ਸਾਡੀ ਠੀਕ ਨਹੀਂ ਹੋਊਗੀ। ਅਸੀਂ ਇੱਕ ਮਹਿਕਮਾ ਅਸੀਂ ਸਰਕਾਰ ਦਾ ਆਪਣਾ ਠੀਕ ਕਰ ਲਈਏ, ਦੂਜਾ ਨਾ ਹੋਵੇ। ਇਹ ਜਦੋਂ ਚੀਜ਼ਾਂ ਠੀਕ ਹੋਣਗੀਆਂ ਤਾਂ ਸਾਰੀਆਂ ਹੀ ਹੋਣਗੀਆਂ।
ਹੂੰ ਬਿਲਕੁਲ ਠੀਕ।
ਜਦੋਂ ਡਾਇਰੈਕਸ਼ਨ ਸਾਨੂੰ ਸਹੀ ਮਿਲੂਗੀ, ਸਾਡਾ ਇੱਕ ਸਿਸਟਮ ਜਿਵੇਂ ਕਿਤਾਬਾਂ ਦੇ ਵਿੱਚ ਕਿਹਾ ਜਾਂਦਾ ਹੈ, ਕਾਨੂੰਨ ਦੀਆਂ ਕਿਤਾਬਾਂ ਮੁਤਾਬਿਕ ਕੀਤਾ ਜਾਂਦਾ ਹੈ, ਉਵੇਂ ਹੀ ਚੱਲੂਗਾ, ਜਾਂ ਇੱਕ ਸਹੀ ਡਾਇਰੈਕਸ਼ਨ ਦੇ ਵਿੱਚ ਇੱਕ ਸਹੀ ਅੱਛੀ ਲੀਡਰਸ਼ਿਪ ਆਊਗੀ ਤਾਂ ਹੀ ਸਿਸਟਮ ਇੰਪਰੂਵ ਹੋਊਗਾ।
ਹੂੰ
ਜੇ ਅਸੀਂ ਕਹੀਏ ਕਿ ਧਾਲੀਵਾਲ ਸਾਹਿਬ ਇੱਕ ਮਹਿਕਮੇ ਨੂੰ ਅਸੀਂ ਚੱਕ ਕੇ ਠੀਕ ਕਰ ਲਈਏ, ਤਾਂ ਮੇਰੀ ਸਮਝ ਦੇ ਮੁਤਾਬਿਕ ਇਹ ਪੋਸੀਬਲ ਨਹੀਂ ਹੈ।
ਹੂੰ
ਅਸੀਂ ਇਕੱਲੀ ਹੈਲਥ ਨੂੰ ਜਾਂ ਅਸੀਂ ਇਕੱਲੇ ਪੁਲਿਸ ਮਹਿਕਮੇ ਨੂੰ ਇਸ ਤਰ੍ਹਾਂ ਜਾਂ ਸੁਧਾਰ ਘਰਾਂ ਨੂੰ ਇਕੱਲਿਆਂ ਨੂੰ ਨਹੀਂ ਠੀਕ ਕਰ ਪਾਵਾਂਗੇ, ਕਿਉਂਕਿ ਜੋ ਉਹਦੇ ਵਿੱਚ ਉਹੀ ਇਨਸਾਨ ਨੇ ਜਿਹੜੇ ਸੁਸਾਇਟੀ ਦਾ ਹਿੱਸਾ ਹੈ।
ਹੂੰ
ਉਹਦੇ ਵਿੱਚੋਂ ਨੋ ਡਾਊਟ ਕੁਝ ਐਸੇ ਲੋਕ ਹੁੰਦੇ ਆ ਬਹੁਤ ਅੱਛੇ, ਜਿਹੜੇ ਲੋਕਾਂ ਦੀ ਜ਼ਿੰਦਗੀ ਨੂੰ ਪੋਜ਼ਿਟਿਵ ਤਰੀਕੇ ਨਾਲ ਬਦਲ ਦਿੰਦੇ ਆ, ਪਰ ਮੈਜੋਰਿਟੀ ਲੋਕ ਜਿਹੜੇ ਨੇ ਉਹ ਸਿਸਟਮ ਨੂੰ ਫਾਲੋ ਕਰਦੇ ਆ।
ਹੂੰ
ਤਾਂ ਜੇ ਅਸੀਂ ਚਾਹੁੰਦੇ ਹਾਂ ਕਿ ਚੀਜ਼ਾਂ ਇੰਪਰੂਵ ਹੋਣ, ਤਾਂ ਸਾਨੂੰ ਚਾਹੀਦਾ ਕਿ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਇਨੀਸ਼ੀਏਟਿਵ ਲਵੇ, ਸਹੀ ਡਾਇਰੈਕਸ਼ਨ ਸਾਡੇ ਦੇਸ਼ ਨੂੰ ਦੇਵੇ, ਸਿਸਟਮ ਨੂੰ ਸਹੀ ਡਾਇਰੈਕਸ਼ਨ ਮਿਲੇ, ਤਾਂ ਹੀ ਚੀਜ਼ਾਂ ਇੰਪਰੂਵ ਹੋਣਗੀਆਂ।
ਜੀ ਹੂੰ ਬਿਲਕੁਲ। ਇਹਦੇ ਵਿੱਚ ਇੱਕ ਗੱਲ ਹੋਰ ਵੀ ਹੈ ਕਿ ਸਾਡਾ ਜ਼ਿੰਦਗੀ ਦਾ ਤਾਣਾ ਬਾਣਾ ਇੰਨਾ ਉਲਝ ਚੁੱਕਿਆ ਹੈ ਕਿ ਬਾਜ਼ਾਰ ਦੇ ਵਿੱਚ ਪਈਆਂ ਚਮਕਦਾਰ ਚੀਜ਼ਾਂ ਨੇ ਰਿਸ਼ਤਿਆਂ ਦੀ ਚਮਕ ਨੂੰ ਘਟਾ ਦਿੱਤਾ ਹੈ, ਔਰ ਓਵਰਨਾਈਟ ਕਿਸੇ ਵੀ ਚੀਜ਼ ਦੀ ਪ੍ਰਾਪਤੀ ਦੇ ਲਈ ਮਨੁੱਖ ਜਿਹੜਾ ਯਤਨ ਉਪਰਾਲੇ ਤਾਂ ਕਰਦਾ, ਪਰ ਉਹਨੂੰ ਨਹੀਂ ਪਤਾ ਲੱਗ ਰਿਹਾ ਤੇ ਕਦੋਂ ਉਹ ਗਲਤ ਰਾਹ ਅਖਤਿਆਰ ਕਰ ਲੈਂਦਾ। ਸੋ ਇਹ ਸਵਾਲ ਮੈਂ ਦਰਸ਼ਕਾਂ ਦੇ ਦਰਮਿਆਨ ਛੱਡ ਕੇ ਤੁਹਾਡੇ ਤੋਂ ਇਜਾਜ਼ਤ ਲੈਣੀ ਚਾਹੁੰਦਾ। ਸਮਾਂ ਹੋਰ ਇਜਾਜ਼ਤ ਜਿਹੜਾ ਨਹੀਂ ਦੇ ਰਿਹਾ ਗੱਲਬਾਤ ਲਈ। ਬਹਿਰਹਾਲ ਤੁਹਾਡਾ ਸ਼ੁਕਰੀਆ, ਫਿਰ ਵੀ ਜਿੰਨੀ ਤੁਸੀਂ ਗੱਲਾਂ ਕੀਤੀਆਂ ਮੁੱਲਵਾਨ ਸਨ, ਉਮੀਦ ਹੈ ਲੋਕ ਗੌਰ ਕਰਨਗੇ। ਧੰਨਵਾਦ ਜੀ। ਸੋ ਇਸ ਗੱਲ ਨੂੰ ਜ਼ਰੂਰ ਸੋਚਿਓ ਕਿ ਜਿਹੜੀ ਬਾਜ਼ਾਰੀ ਨਕਲੀ ਚਮਕ ਅੱਗੇ ਰਿਸ਼ਤਿਆਂ ਦੇ ਵਿੱਚ ਫਿੱਕ ਪੈ ਰਹੀ ਹੈ, ਉਹ ਜ਼ਿਆਦਾ ਜ਼ਰੂਰੀ ਹੈ ਜਿਹੜੇ ਰਿਸ਼ਤਿਆਂ ਦੀ ਚਮਕ ਹੈ ਜਾਂ ਜਿਹੜੀ ਬਾਜ਼ਾਰ ਦੀ ਜਿਹੜੀ ਮੰਡੀ ਦੀ ਹੈ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਹੋਰ ਵਿਸ਼ੇ ਦੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਸੈਕਟਰ ਚਾਲੀ ਖੜੇ ਆ ਤੇ ਤੁਹਾਨੂੰ ਤਸਵੀਰਾਂ ਮੈਂ ਦਿਖਾਵਾਂ, ਬੜੀ ਦਰਦਨਾਕ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਜਿੱਥੇ ਕਿ ਸੈਕਟਰ ਚਾਲੀ ਦੇ ਇੱਕ ਘਰ ਦੇ ਵਿੱਚ ਇੱਕ ਬੇਟੇ ਦੇ ਵੱਲੋਂ ਹੀ ਆਪਣੀ ਮਾਂ ਦੇ ਉੱਤੇ ਜਿਹੜਾ ਕਿ ਹਮਲਾ ਕੀਤਾ ਜਾਂਦਾ।